ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਾਵਨ, ਪਵਿੱਤਰ ਤੇ ਮੁਕੱਦਸ ਧਰਤੀ ਤੇ ਮੌਜੂਦ ਹਾਂ ਤੇ ਤਸਵੀਰਾਂ ਤੁਹਾਨੂੰ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਗੁਰੂ ਘਰ ਦੀਆਂ ਦਿਖਾ ਰਿਹਾ। ਗੁਲਸ਼ਨ, ਇਹ ਤਸਵੀਰ ਦੇਖ ਸਕਦੇ ਹੋ, ਇਹ ਸੰਗਤ ਦਾ ਹੜ੍ਹ, ਇਹ ਸੰਗਤ ਦਾ ਜੋਸ਼, ਇਹ ਸੰਗਤ ਦਾ ਜਨੂਨ ਜੋ ਤੁਸੀਂ ਇਸ ਵੇਲੇ ਤਸਵੀਰਾਂ ਦੇਖ ਰਹੇ ਹੋ। ਸਾਹਮਣੇ ਗੁਰੂ ਘਰ ਦੇ ਬਾਹਰ ਲਿਖਿਆ ਹੋਇਆ ਹੈ, ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਇਹ ਉਹ ਸਿੰਘ ਸ਼ਹੀਦ ਨੇ ਜਿਨ੍ਹਾਂ ਦੀ ਕੁਰਬਾਨੀ ਰਹਿੰਦੀ ਦੁਨੀਆ ਤੱਕ ਯਾਦ ਰੱਖੀ ਜਾਊਗੀ। ਮਹਿਜ਼ ਸੱਤ ਸਾਲ ਤੇ ਨੌਂ ਸਾਲ ਦੇ ਉਹ ਫਰਜ਼ੰਦ ਜੋ ਉਸ ਵੇਲੇ ਦੀ ਡਾਢੀ ਮੁਗਲ ਹਕੂਮਤ ਦੇ ਨਾਲ ਲੋਹਾ ਲਿਆ ਸੀਗਾ। ਖਾਲਸਾ ਪੰਥ ਦੀ ਉਸ ਨੀਂਹ ਨੂੰ ਹੋਰ ਪੱਕਾ ਕੀਤਾ ਗਿਆ ਸੀ। ਗੁਰੂ ਗੋਬਿੰਦ ਸਿੰਘ ਜੀ ਵੱਲੋਂ ਸਜਾਏ ਖਾਲਸਾ ਪੰਥ ਦੀ ਉਸ ਨੀਂਹ ਨੂੰ ਇੰਨਾ ਪੁਖਤਾ ਕਰ ਦਿੱਤਾ ਕਿ ਉਹ ਰਹਿੰਦੀ ਦੁਨੀਆ ਤੱਕ ਯਾਦ ਰੱਖੀ ਜਾਊਗੀ। ਤਾਂ ਤਸਵੀਰ ਦੇਖੋ ਤੁਸੀਂ, ਗੁਰੂ ਘਰ ਦੀਆਂ ਇਹ ਤਸਵੀਰਾਂ ਨੇ, ਬਹੁਤ ਖਾਸ ਤਸਵੀਰਾਂ ਨੇ, ਬਹੁਤ ਯੂਨੀਕ ਦਿਲਚਸਪ ਤਸਵੀਰਾਂ ਨੇ ਤੇ ਬਹੁਤ ਇਸ ਵੇਲੇ ਦੇਖ ਸਕਦੇ ਹੋ ਤੁਸੀਂ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਉਸ ਦੀਵਾਰ ਨੂੰ ਨਤਮਸਤਕ ਕਰਨ ਦੇ ਲਈ ਪਹੁੰਚ ਰਹੀ ਹੈ, ਜਿਸ ਦੇ ਵਿੱਚ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ ਜਿੰਦਾ ਚਿਣਵਾ ਦਿੱਤਾ ਗਿਆ ਸੀ। ਤਾਂ ਉਹ ਦੀਵਾਰ ਹੈ, ਦੇਖ ਸਕਦੇ ਹੋ, ਉਸ ਗੁਰੂ ਘਰ ਦੇ ਬਾਹਰ ਮੌਜੂਦ ਹਾਂ। ਉਸ ਗੁਰੂ ਘਰ ਦੇ ਬਾਹਰ ਤੁਹਾਨੂੰ ਵੱਡੀ ਤਾਦਾਦ ਦੇ ਵਿੱਚ ਸੰਗਤ ਦਿਖਾ ਰਿਹਾ ਹੈ। ਦੇਖ ਸਕਦੇ ਹੋ, ਤਿਲ ਸੁੱਟਣ ਤੱਕ ਦੀ ਜਗ੍ਹਾ ਇਸ ਜਗ੍ਹਾ ਨਹੀਂ ਹੈ। ਤਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀ ਸੰਗਤ ਹੈ ਉਹ ਵੱਡੀ ਤਾਦਾਦ ਦੇ ਵਿੱਚ ਸ਼੍ਰੀ ਫਤਿਹਗੜ੍ਹ ਸਾਹਿਬ ਪਹੁੰਚ ਰਹੀ ਹੈ। ਤਾਂ ਗੁਰੂ ਘਰ ਦੀਆਂ ਤਸਵੀਰਾਂ ਨੇ ਜਿੱਥੇ ਹਰ ਤਰਫ ਤੁਹਾਨੂੰ ਸੰਗਤ ਹੀ ਸੰਗਤ ਨਜ਼ਰ ਆਊਗੀ। ਤਾਂ ਦੇਖੋ ਗੁਲਸ਼ਨ, ਇਹ ਤਸਵੀਰ ਦਿਖਾਓ ਕਿਸ ਤਰ੍ਹਾਂ ਵੱਡੀ ਤਾਦਾਦ ਦੇ ਵਿੱਚ ਸੰਗਤ ਜਿਹੜੀ ਆ ਉਹ ਆਪਣੇ ਇਹਨਾਂ ਕੌਮ ਦੇ ਮਹਾਨ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ, ਸਜਦਾ ਕਰਨ ਦੇ ਲਈ ਵੱਡੀ ਤਾਦਾਦ ਦੇ ਵਿੱਚ ਸ਼੍ਰੀ ਫਤਿਹਗੜ੍ਹ ਸਾਹਿਬ ਪਹੁੰਚ ਰਹੀ ਆ। ਤਾਂ ਤਸਵੀਰ ਆ ਤਸਵੀਰ ਦਿਖਾਓ ਗੁਲਸ਼ਨ, ਦੇਖੋ ਗੁਲਸ਼ਨ ਦਿਖਾਓ, ਇਹ ਬਹੁਤ ਰੋਚਕ ਤਸਵੀਰਾਂ ਨੇ। ਦੇਖੋ ਤਾਂ ਆਪਣੇ ਆਪ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਲੱਖਾਂ ਹੀ ਸੰਗਤ ਇਸ ਵੇਲੇ ਗੁਰੂ ਘਰ ਨਤਮਸਤਕ ਹੋਣ ਦੇ ਲਈ ਪਹੁੰਚ ਰਹੀ ਹੈ। ਇਹ ਗੁਰੂ ਘਰ ਦੀਆਂ ਤਸਵੀਰਾਂ ਨੇ, ਨਹੀਂ ਵੇਖੀਆਂ ਹੋਣੀਆਂ ਇਸ ਤਰ੍ਹਾਂ ਦੀਆਂ ਤਸਵੀਰਾਂ ਪਹਿਲਾਂ ਕਦੇ। ਤਾਂ Daily Post Punjabi ਤੇ ਸਿੱਧੀਆਂ ਤਸਵੀਰਾਂ ਤੁਹਾਡੇ ਤਾਈਂ ਪਹੁੰਚਾ ਰਹੇ ਹਾਂ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਵੱਡੀ ਤਾਦਾਦ ਦੇ ਵਿੱਚ ਸੰਗਤ ਹੈ ਉਹ ਇਹਨਾਂ ਕੌਮ ਦੇ ਮਹਾਨ ਸ਼ਹੀਦਾਂ ਨੂੰ ਸਿਜਦਾ ਕਰਨ ਦੇ ਲਈ ਪਹੁੰਚ ਰਹੀ ਹੈ। ਦੇਖ ਸਕਦੇ ਹੋ, ਤਾਂ ਸਿੱਧੀਆਂ ਤਸਵੀਰਾਂ ਨੇ, ਦੇਖ ਸਕਦੇ ਹੋ Daily Post Punjabi ਤੇ ਤਸਵੀਰਾਂ ਨੇ, ਵੱਡੀ ਤਾਦਾਦ ਦੇ ਵਿੱਚ ਸੰਗਤ ਦੀ ਆਮਦ ਹੈ। ਤਾਂ ਬਿਲਕੁਲ ਗੁਲਸ਼ਨ, ਇੱਕ ਵਾਰ ਗੁਰੂ ਘਰ ਦੇ ਦਰਸ਼ਨ ਫੇਰ ਕਰਾਓ। ਇਹ ਗੁਰੂ ਘਰ ਦੇ ਦਰਸ਼ਨ ਕਰਾ ਰਹੇ ਹਾਂ ਤੁਹਾਨੂੰ, ਜਿੱਥੇ ਤਾਂ ਸੰਗਤ ਜੀ, ਇਹ ਸਰਦਾਰੀਆਂ ਇੰਨੀਆਂ ਸੌਖੀਆਂ ਨਹੀਂ ਮਿਲੀਆਂ। ਤਾਂ ਬਿਲਕੁਲ ਸੰਗਤ ਜੀ, ਇਹ ਤਸਵੀਰਾਂ ਨੇ, ਇਹ ਸਰਦਾਰੀਆਂ ਜੋ ਇਸ ਵੇਲੇ ਸਿਰ ਤੇ ਦਸਤਾਰਾਂ ਨੇ, ਉਹ ਇੰਨੀਆਂ ਸੌਖੀਆਂ ਨਹੀਂ ਮਿਲੀਆਂ ਨੇ। ਸੱਤ ਸਾਲ ਤੇ ਨੌਂ ਸਾਲ ਦੇ ਬੱਚਿਆਂ ਦੀ ਉਹ ਕੁਰਬਾਨੀ ਇੱਥੇ ਹੋਈ ਤੇ ਗੁਰੂ ਸਾਹਿਬ ਦੇ ਦੋ ਵੱਡੇ ਸਾਹਿਬਜ਼ਾਦੇ ਗੜੀ ਚਮਕੌਰ 'ਚ ਸ਼ਹਾਦਤ ਪਾ ਕੇ ਗਏ ਆ। ਐਵੇਂ ਨਹੀਂ ਮਿਲੀਆਂ ਇਹ ਸਰਦਾਰੀਆਂ, ਕੁਰਬਾਨੀਆਂ ਤੋਂ ਬਾਅਦ ਇਹ ਸਰਦਾਰੀਆਂ ਮਿਲੀਆਂ ਨੇ ਤੇ ਕੁਰਬਾਨੀਆਂ ਦੀਆਂ ਇਹ ਨਿਸ਼ਾਨੀਆਂ ਨੇ। ਤਾਂ ਬਿਲਕੁਲ ਇਹ ਉਹ ਨਿਸ਼ਾਨੀਆਂ ਨੇ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੇ ਆਪਣੀ ਸ਼ਹਾਦਤ ਦਿੱਤੀ ਆ। ਤਾਂ ਵਜ਼ੀਰ ਖਾਨ ਦੀ ਅਦਾਲਤ ਦੇ ਵਿੱਚ ਪੇਸ਼ ਹੋਣ ਤੋਂ ਬਾਅਦ ਜਦੋਂ ਫਰਮਾਨ ਸੁਣਾਇਆ ਜਾਂਦਾ ਹੈ ਕਿ ਇਹਨਾਂ ਨੰਨੇ ਮੁੰਨੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਜਿੰਦਾ ਚਣਵਾ ਦਿੱਤਾ ਜਾਵੇ, ਤਾਂ ਜਿੰਦਾ ਨੀਂਹ ਦੇ ਵਿੱਚ ਚਿਣਨਾ ਤੇ ਆਪਣੇ ਆਪ ਨੂੰ ਸ਼ਹਾਦਤ ਦੀ ਭੱਠੀ ਝੋਕ ਦਿੱਤਾ ਗਿਆ, ਪਰ ਉਸ ਵਜ਼ੀਰ ਖਾਨ ਦੇ ਅੱਗੇ ਉਸ ਦੀ ਈਣ ਨਹੀਂ ਮੰਨੀ, ਤਾਂ ਉਹ ਇਸ ਜਗ੍ਹਾ ਤੋਂ ਸਰਦਾਰੀਆਂ ਮਿਲੀਆਂ ਨੇ। ਤਾਂ ਬਿਲਕੁਲ ਸੰਗਤ ਜੀ, ਇਹ ਉਹ ਸ਼ਹਾਦਤ ਦੀਆਂ ਨਿਸ਼ਾਨੀਆਂ ਇੱਥੇ ਨੇ ਜਿਸ ਦੇ ਚੱਲਦੇ ਹੋਏ ਲੱਖਾਂ ਹੀ ਸੰਗਤ ਜਿਹੜੀ ਆ ਉਹ ਅੱਜ ਇਹਨਾਂ ਕੌਮ ਦੇ ਮਹਾਨ ਸ਼ਹੀਦਾਂ ਨੂੰ ਸਜਦਾ ਕਰਨ ਪਹੁੰਚ ਰਹੀ ਹੈ। ਕੈਮਰਾ ਪਰਸਨ ਗੁਲਸ਼ਨ ਨਾਲ ਗਗਨ ਸ਼ੁਕਲਾ, Daily Post Punjabi.